ਗੁਰਮੁਖ ਪਿਆਰਿਓ, ਗੱਡੀ ਦੇ ਟਾਇਰ ਹੋਰੋਂ ਜੇ ਕਰਦੇ ਆ, ਚੈੱਕ ਕਰਦੇ ਆ ਥੋੜ੍ਹਾ ਜਿਹਾ। ਸੋ ਗੁਰਮੁਖ ਪਿਆਰਿਓ, ਜਿਹਦਾ ਡਰ ਸੀ ਉਹੀ ਹੋਇਆ। ਹੁਣ ਵੀਲ ਸਿੱਧਾ ਹੋ ਰਿਹਾ, ਵੀਲ। ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਹੈ 24 ਅਕਤੂਬਰ। ਕੱਲ੍ਹ ਆਪਾਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤਾ ਸ੍ਰੀ ਗੰਗਾਨਗਰ। ਰਾਤ ਵਾਪਸ ਆ ਗਏ ਸੀ। ਉੱਥੇ ਬਾਬਾ ਜੀ ਹੋਰ ਗ੍ਰੰਥੀ ਸਾਹਿਬਾਨ ਸੀ ਤੇ ਜ਼ਿੰਮੇਵਾਰੀ ਸਾਰੀ ਆਪਣੇ ਕੋਲ ਹੀ ਹੈ। ਤੇ ਰਾਤ ਵਾਪਸ ਆ ਗਏ ਸੀ 8, 8:30 ਵਜੇ। ਹੁਣ ਫੇਰ 7 ਵੱਜ ਚੁੱਕੇ ਆ। 24 ਤਰੀਕ ਹੋ ਗਈ ਅੱਜ, ਕੱਲ੍ਹ ਨੂੰ ਭੋਗ ਆ 25 ਨੂੰ। ਹੁਣ ਸ੍ਰੀ ਗੰਗਾਨਗਰ ਨੂੰ ਤੁਰ ਪਏ ਆ। ਹੁਣ ਜਾ ਰਹੇ ਹਾਂ ਗੰਗਾਨਗਰ ਅੰਮ੍ਰਿਤ ਵੇਲੇ ਦਾ ਨਿਤਨੇਮ ਗੁਰਦੁਆਰਾ ਸਾਹਿਬ ਕਰਕੇ। ਤੇ ਆ ਦੇਖੋ, ਦਿਨ ਚੜ੍ਹ ਰਿਹਾ, ਦਿਨ ਚੜ੍ਹ ਰਿਹਾ। ਦੇਖੋ ਸੂਰਜ ਆ ਗਿਆ, ਸੂਰਜ ਲਾਲੀਆਂ ਬਖੇਰਦਾ ਹੋਇਆ ਸੰਸਾਰ ਨੂੰ ਚਾਨਣ ਦੇ ਰਿਹਾ, ਪ੍ਰਕਾਸ਼ ਦੇ ਰਿਹਾ। ਦੇਖੋ ਸੂਰਜ ਹਜੇ ਸਾਹਮਣੇ ਆਇਆ ਵੀ ਨਹੀਂ ਹੁੰਦਾ, ਤਾਂ ਵੀ ਚਾਨਣ ਕਿੰਨਾ ਆ ਜਾਂਦਾ। ਦੇਖੋ ਕਿੰਨਾ ਪ੍ਰਕਾਸ਼ ਸੂਰਜ ਦਾ। ਪਰਮੇਸ਼ਰ ਦੇ ਹੁਕਮ ਅੰਦਰ ਹੈ ਸਾਰਾ ਕੁਝ, ਉਹਨੇ ਬਣਾਇਆ ਹੈ। ਕਿੰਨੇ ਸਾਲਾਂ ਤੋਂ, ਕਿੰਨੇ ਕਰੋੜਾਂ ਸਾਲਾਂ ਤੋਂ ਖੜ੍ਹਾ ਹੈ, ਇਸੇ ਤਰ੍ਹਾਂ ਹੀ ਪ੍ਰਕਾਸ਼ ਦੇ ਰਿਹਾ, ਸੂਰਜ ਦੇ ਰਿਹਾ, ਅਸੀਂ ਲੈ ਰਹੇ ਹਾਂ। ਸੋ ਦੇਣ ਵਿੱਚ ਸੁੱਖ ਹੈ, ਜਿਹੜਾ ਦਾਤਾ ਉਹ ਵੀ ਸਾਰਿਆਂ ਨੂੰ ਦੇ ਰਿਹਾ, ਪਰਮੇਸ਼ਰ ਪਰਮਾਤਮਾ ਸਭ ਨੂੰ ਦੇ ਰਿਹਾ, ਕਿਰਪਾ ਕਰ ਰਿਹਾ, ਸਵਾਸ ਦੇ ਰਿਹਾ ਹੈ, ਆਹਾਰ ਦੇ ਰਿਹਾ, ਰੋਜੀ ਦੇ ਰਿਹਾ, ਕਿੰਨਾ ਕੁਝ ਦੇ ਰਿਹਾ ਸਾਨੂੰ, ਸਭ ਕੁਝ ਉਹਨੇ ਦਿੱਤਾ। ਸਰੀਰ, ਪਰਿਵਾਰ, ਘਰ-ਬਾਰ, ਮਾਇਆ, ਧਨ, ਦੌਲਤ, ਦਾਤਾਂ, ਸਭ ਕੁਝ ਉਸ ਪਰਮਾਤਮਾ ਨੇ ਦਿੱਤਾ। ਸੋ ਉਹਦਾ ਸ਼ੁਕਰਾਨਾ ਹਮੇਸ਼ਾ ਕਰਦੇ ਰਹੀਏ। ਅੰਮ੍ਰਿਤ ਵੇਲਾ, ਦਿਨ ਚੜ੍ਹ ਰਿਹਾ, ਚੱਲੇ ਆ ਬਈ ਗੰਗਾਨਗਰ ਨੂੰ। ਜਾ ਕੇ ਉੱਥੇ ਦਿਖਾਉਂਦੇ ਆ ਤੁਹਾਨੂੰ ਸਾਰਾ ਮਾਹੌਲ। ਕਮੀਨਪੁਰਾ ਆ ਗਿਆ। ਗੱਡੀ ਦੇ ਟਾਇਰ ਹੋਰੋਂ ਜੇ ਕਰਦੇ ਆ, ਚੈੱਕ ਕਰਦੇ ਆ ਥੋੜ੍ਹਾ ਜਿਹਾ। ਗੱਡੀ ਦੇ ਟਾਇਰ ਚੈੱਕ ਕਰਦੇ ਆ। ਇਸ ਟਾਇਰ 'ਚ ਹਵਾ ਘੱਟ ਹੈ, ਅਗਲੇ ਟਾਇਰ 'ਚ ਹਵਾ ਘੱਟ ਹੈ ਇਸ 'ਚ। ਸੋ ਗੁਰਮੁਖ ਪਿਆਰਿਓ, ਥੋੜ੍ਹੀ ਜਿਹੀ ਗੱਡੀ ਬਬਲਿੰਗ ਜਿਹੀ ਕਰਦੀ ਆ। ਅੱਜ ਅਰਦਾਸ ਬੇਨਤੀ ਤੋਂ ਬਾਅਦ 10 ਵਜੇ ਇਹਦਾ ਕੰਮ ਕਰਵਾਵਾਂਗੇ ਥੋੜ੍ਹਾ ਜਿਹਾ ਟਾਇਰਾਂ ਟੂਰਾਂ ਦਾ, ਵੀਲ ਬੈਲੈਂਸ ਕਰਾ ਦਾਂਗੇ, ਅਲਾਈਨਮੈਂਟ ਕਰਵਾ ਦਾਂਗੇ। ਥੋੜ੍ਹੀ ਜਿਹੀ ਖਰਾਬ ਕਰਦੀ ਐ, ਹਿਲਦੀ ਐ। ਸੋ ਗੁਰਮੁਖ ਪਿਆਰਿਓ, ਜਿਹਦਾ ਡਰ ਸੀ ਉਹੀ ਹੋਇਆ, ਗੱਡੀ ਪੈਂਚਰ ਹੋ ਗਈ। ਗੱਡੀ ਹੋ ਗਈ ਪੈਂਚਰ, ਹੁਣ ਲਾਉਂਦੇ ਇਹਦਾ ਪੈਂਚਰ।
ਸੋ ਗੁਰਮੁਖ ਪਿਆਰਿਓ, ਸਾਹ ਚੜ੍ਹ ਗਿਆ, ਲਾ ਲਿਆ ਪੈਂਚਰ, ਤੁਰ ਪਏ ਆ ਲਾ ਕੇ ਪੈਂਚਰ ਤੇ ਪਸੀਨਾ ਆ ਗਿਆ, ਸਾਹ ਚੜ੍ਹ ਗਿਆ। ਲੇਟ ਹੋ ਰਹੇ ਸੀ ਤਾਂ ਕਰਕੇ ਕਾਹਲੀ ਨਾਲ ਥੋੜ੍ਹਾ ਜਿਹਾ ਲਾਇਆ। ਹੁਣ ਤੁਰ ਪਏ ਆ। ਪੈਂਚਰ ਪਤਾ ਨਹੀਂ ਕਾਹਦੇ ਨਾਲ ਹੋ ਗਈ। ਰਾਤ ਵਧੀਆ ਆਈ ਹੈ ਵੈਸੇ। ਚਲੋ ਤੁਰ ਪਏ ਆ, 15 ਕੁ ਮਿੰਟ ਲੱਗੇ। ਵਾਹ, ਸਾਹ ਚੜ੍ਹ ਗਿਆ। ਬਹੁਤ ਤੇਜ਼ ਤੇਜ਼ ਲਾਇਆ ਪੈਂਚਰ, ਪਸੀਨਾ ਆ ਗਿਆ। ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਹਾਂ ਸ੍ਰੀ ਗੰਗਾ ਨਗਰ, 8 ਵੱਜ ਗਏ ਆ। ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਹਾਂ ਗੰਗਾ ਨਗਰ। ਗੱਡੀ ਪੈਂਚਰ ਹੋ ਗਈ ਸੀ ਅੱਜ ਤੇ ਹੁਣ ਅਰਦਾਸ ਬੇਨਤੀ ਕਰਤੀ ਹੈ। ਸੋ ਹੁਣ ਪ੍ਰਸ਼ਾਦਾ ਛਕਦੇ ਹਾਂ, ਫਿਰ ਚੱਲਦੇ ਹਾਂ ਬਾਜ਼ਾਰ। ਗੁਰਮੁਖ ਪਿਆਰਿਓ, ਪ੍ਰਸ਼ਾਦਾ ਛਕ ਲਿਆ, ਹੁਣ ਘੁੰਮਣ ਆਏ ਆ ਬਾਹਰ। ਤੇ ਆ ਬਾਬਾ ਜੀ ਆ ਗਏ, ਆਡੀ ਖੜੀ ਵੇਖੋ। ਅਭਿਆਸ ਕਰ ਲਿਆ?
ਬਜ਼ੁਰਗ ਮਾਤਾ ਲੱਗੀ।
ਹੋ ਗਿਆ ਅਭਿਆਸ? ਸੋ ਗੁਰਮੁਖ ਪਿਆਰਿਓ, ਹੁਣ ਚੱਲਦੇ ਆਂ ਬਾਜ਼ਾਰ ਗੱਡੀ ਦੀ ਅਲਾਈਨਮੈਂਟ ਕਰਾਉਣ। ਬਾਬਾ ਜੀ ਤਿਆਰ ਆ ਰੌਲ ਤੇ ਜਾਣ ਨੂੰ। ਲਾਤੀ ਗੱਡੀ ਲਕਸ਼ ਅਲਾਈਨਮੈਂਟ ਕਰਾਉਣ ਵਾਸਤੇ ਲਾਤੀ ਇੱਥੇ। ਆਪਣੀ ਗੱਡੀ ਦੀ ਅਲਾਈਨਮੈਂਟ ਕਰਨਗੇ ਹੁਣ। ਟਾਇਰ ਬਦਲਣਾ। ਹੁਣ ਵੀਲ ਸਿੱਧਾ ਹੋਣਾ, ਵੀਲ ਸਿੱਧਾ ਹੋ ਰਿਹਾ ਵੀਲ। ਆਪਣੀ ਵਾਰੀ ਆ ਗਈ। ਉਧਰ ਵੀਲ ਬੈਲੈਂਸ ਹੋ ਰਿਹਾ, ਇਧਰ ਨਵਾਂ ਟਾਇਰ ਚੜ੍ਹਨ ਲੱਗਿਆ।
ਲਓ ਜੀ ਗੁਰਮੁਖ ਪਿਆਰਿਓ, ਨਵੇਂ ਪਵਾਤੇ ਟਾਇਰ, ਦੋ ਪੁਰਾਣੇ ਸੀ। ਇਹ ਕਹਿੰਦੇ ਸੀ ਵੀ ਚੱਲਣੇ ਨਹੀਂ, ਨਵੇਂ ਪਵਾਤੇ ਦੋਨੋਂ, ਨਵੇਂ ਪਵਾਤੇ ਆ। ਆਹ ਰਹਿ ਗਏ ਦੋ, ਆ ਪਿਛਲੀ, ਅਗਲੀ ਵਾਰੀ ਪਵਾ ਦਾਂਗੇ। ਗੱਡੀ ਬਣ ਗਈ ਨਵੀਂ। ਸੋ ਗੁਰਮੁਖ ਪਿਆਰਿਓ, ਕਮਰੇ ਵਿੱਚ ਆ ਗਏ ਆ, ਗੱਡੀ ਦਾ ਕੰਮ ਕਰਵਾ ਲਿਆ, ਟਾਇਰ ਚੇਂਜ ਕਰਵਾਤੇ ਆ। ਟਾਇਰ ਮਾੜੇ ਸੀ, ਇਸ ਕਰਕੇ ਦੋ ਨਵੇਂ ਪਵਾਤੇ, ਅਗਲੇ ਦੋ ਬਾਅਦ ਚ ਪਵਾ ਦਾਂਗੇ। ਹੁਣ 4 ਵਜੇ ਡਿਊਟੀ ਹੈ, 3:30 ਹੋ ਗਿਆ, ਇਸ਼ਨਾਨ ਕਰਦੇ ਆ। ਸੋ ਗੁਰਮੁਖ ਪਿਆਰਿਓ, ਹੁਣ ਤਿਆਰ ਹੋ ਗਏ ਆ, ਹੁਣ ਰੌਲ ਲਾ ਕੇ ਆਉਂਦੇ ਆ। ਠੀਕ ਹੈ ਸਤੇ। ਲਓ ਜੀ ਗੁਰਮੁਖ ਪਿਆਰਿਓ, ਰੌਲ ਲਾ ਆਏ ਆ, ਹੁਣ ਕਰਦੇ ਆ ਆਰਤੀ। ਆਰਤੀ ਕਰਕੇ ਪ੍ਰਸ਼ਾਦਾ ਛਕ ਕੇ ਫਿਰ ਜਾਵਾਂਗੇ ਪਿੰਡ ਵਾਪਸ। ਚਲੋ ਜੀ ਬਾਬਾ ਜੀ, ਕਰੀਏ ਆਰਤੀ। ਚਲੋ ਜੀ ਮਹਾਂਪੁਰਖੋ, ਖੜੇ ਹੋ ਜਾਓ ਮਹਾਂਪੁਰਖੋ। ਚਲੋ ਮਹਾਂਪੁਰਖੋ, ਚਲੋ ਕੁੰਦਨ ਜੀ, ਚੰਦਨ ਜੀ। ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਛਕ ਲਿਆ ਹੁਣ ਤੇ ਹੁਣ ਚੱਲਦੇ ਆਂ ਪਿੰਡ। ਇੱਥੋਂ ਹੈ 40 ਕਿਲੋਮੀਟਰ, ਨਹੀਂ, 40 ਕਿਲੋਮੀਟਰ ਹੈ ਨਾ, ਉਹ ਤੇਰੇ ਕੱਪੜੇ ਲੱਥੇ। ਇੱਥੋਂ 40 ਕਿਲੋਮੀਟਰ, 40 ਮਿੰਟ ਲੱਗਣੇ ਆ। ਹੁਣ ਚੱਲਦੇ ਆਂ ਘਰ, ਸਵੇਰੇ ਫਿਰ ਵਾਪਸ ਆਵਾਂਗੇ। ਸੋ ਗੁਰਮੁਖ ਪਿਆਰਿਓ, ਹੁਣ ਤੁਰ ਪਏ ਆ ਪਿੰਡ ਨੂੰ। 8:30 ਹੋ ਗਏ, 7:30 ਹੋ ਗਏ, ਸੌਰੀ। ਹੁਣ ਪਿੰਡ ਨੂੰ ਤੁਰ ਪਏ ਆ। ਇੱਧਰ ਦੇਖੋ ਕਿਵੇਂ ਪੈ ਗਈ ਕੇਲਿਆਂ ਨੂੰ। ਹੈਲੋ, ਉੱਧਰ ਦੇਖ ਲਓ।
ਸੋ ਗੁਰਮੁਖ ਪਿਆਰਿਓ, 8:30 ਹੋ ਗਏ ਆ, ਪਹੁੰਚ ਚੁੱਕੇ ਆ ਘਰ। ਸੋ ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤੇ ਲਾਈਕ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਅਗਲੇ ਨਵੇਂ ਵਲੌਗ ਵਿੱਚ। ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੀਏ, क्या बात ਹੈ? ਕੀ ਕਹਿਣਾ ਪੁੱਤ, ਦੱਸ। ਆਹ ਬਣਾਇਆ? ਆਹ ਦੇਖੋ ਜੀ, ਸਰਬੱਤ ਨੇ ਅੱਜ ਸਾਰੀ ਦਿਹਾੜੀ ਚ ਆਹ ਬਣਾਇਆ। ਹੈਪੀ ਦੀਵਾਲੀ ਦੇ ਅੰਦਰ ਕੀ ਹੈ?
ਕੁਛ ਨਹੀਂ।
ਖਾਲੀ। ਦੀਵਾਲੀ ਗਈ। Okay, bye.